ਇਹਨਾਂ ਤਿੰਨ ਬੱਚਿਆਂ ਦੇ ਗਲੇ ਕੱਟਤੇ ਸੀਗੇ ਬੰਗਾਲੀ ਨੇ ਬੈਲਜੀਅਮ ਦੇ ਵਿੱਚ ਤੇ ਨਾਲੇ ਇਹਨਾਂ ਦੀ ਮਾਂ ਨੂੰ ਵੀ ਮਾਰਤਾ ਸੀਗਾ। ਗੱਲ ਕੁਛ ਵੀ ਨਹੀਂ ਸੀਗੀ, ਬਸ ਛੋਟੀ ਜਿਹੀ ਗੱਲ ਪਿੱਛੇ ਉਸਨੇ ਪੂਰੇ ਪਰਿਵਾਰ ਦੀ ਜਾਨ ਲੈ ਲਈ। ਇੱਕ ਹੱਸਦਾ ਵਸਦਾ ਪਰਿਵਾਰ ਜਿਹੜਾ ਆ ਉਸ ਨੂੰ ਤਬਾਹ ਕਰ ਦਿੱਤਾ। ਗੱਲ ਹੈ ਜੀ ਸੰਨ 2012 ਦੀ, ਬੈਲਜੀਅਮ ਦੇ ਬ੍ਰਸਲ ਸ਼ਹਿਰ ਦੀ। ਜਦੋਂ ਇਹ ਖਬਰ ਲੋਕਾਂ ਦੇ ਸਾਹਮਣੇ ਆਈ ਸੰਨ 2012 ਦੇ ਵਿੱਚ, ਪੂਰੇ ਯੂਰਪ ਤੋਂ ਲੋਕ ਪਹੁੰਚੇ ਸੀਗੇ ਬੈਲਜੀਅਮ ਦੇ ਵਿੱਚ ਪਰਿਵਾਰ ਦਾ ਸਾਥ ਦੇਣ ਵਾਸਤੇ। ਪਰਿਵਾਰ ਦੇ ਵਿੱਚੋਂ ਇਕੱਲਾ ਜਸਵੀਰ ਸਿੰਘ ਬਚਿਆ ਆ, ਜਿਸ ਦੀ ਪਤਨੀ ਤੇ ਬੱਚਿਆਂ ਦਾ ਕਤਲ ਕਰਤਾ ਸੀ ਬੰਗਾਲੀ ਨੇ। ਉਹ ਬੰਗਾਲੀ ਜਿਹੜਾ ਕਿ ਜਸਵੀਰ ਸਿੰਘ ਦੇ ਨਾਲ ਹੀ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ। ਜਸਵੀਰ ਸਿੰਘ ਉਦੋਂ ਉਸ ਟਾਈਮ 2012 ਦੇ ਵਿੱਚ 15 ਸਾਲ ਪਹਿਲਾਂ ਬੈਲਜੀਅਮ ਦੇ ਵਿੱਚ ਆਇਆ ਸੀਗਾ ਤੇ 5 ਸਾਲ ਪਹਿਲਾਂ ਹੀ ਉਸ ਦੀ ਫੈਮਿਲੀ ਆਈ ਸੀਗੀ ਬੈਲਜੀਅਮ ਦੇ ਵਿੱਚ। ਵੱਡੇ ਬੱਚੇ ਦੀ ਉਮਰ 7 ਸਾਲ, ਵਿਚਕਾਰ ਵਾਲੇ ਦੀ 5 ਸਾਲ, ਸਭ ਤੋਂ ਛੋਟੇ ਬੱਚੇ ਦੀ ਉਮਰ 3 ਸਾਲ। ਜਸਵੀਰ ਸਿੰਘ ਦਾ ਕੰਮ ਬਹੁਤ ਵਧੀਆ ਚੱਲਦਾ ਸੀ ਰੈਸਟੋਰੈਂਟ ਦੇ ਵਿੱਚ, ਬਹੁਤ ਵਧੀਆ ਸ਼ੇਫ ਸੀਗਾ ਤੇ ਜਿਹੜਾ ਬੰਗਾਲੀ ਇਸ ਦੇ ਨਾਲ ਕੰਮ ਕਰਦਾ ਸੀ ਉਹ ਇਸ ਤੋਂ ਖਾਰ ਖਾਂਦਾ ਸੀ ਕਿਉਂਕਿ ਜਸਵੀਰ ਸਿੰਘ ਕੰਮ ਬਹੁਤ ਵਧੀਆ ਕਰਦਾ ਸੀ। ਬੰਗਾਲੀ ਨੂੰ ਕੰਮ ਦੇ ਉੱਪਰ ਜਿਹੜਾ ਉਸਦਾ ਟੈਕਸ ਜਾਂਦਾ ਹੁੰਦਾ ਆ, ਉਸਦੀ ਤਨਖਾਹ ਥੋੜ੍ਹੀ ਸੀ, ਉਸ ਤੋਂ ਘੱਟ ਕੰਮ ਕਰਵਾਉਂਦਾ ਸੀ ਮਾਲਕ। ਜਸਵੀਰ ਸਿੰਘ ਕੰਮ ਵਧੀਆ ਕਰਦਾ ਸੀ, ਇਸ ਤੋਂ ਜ਼ਿਆਦਾ ਕੰਮ ਕਰਵਾਉਂਦਾ ਸੀ। ਬੰਗਾਲੀ ਜਸਵੀਰ ਸਿੰਘ ਨੂੰ ਕਹਿੰਦਾ ਸੀਗਾ ਕਿ ਤੂੰ ਕੰਮ ਤੋਂ ਛੁੱਟੀ ਕਰ ਲਾ, ਤੂੰ ਕੰਮ ਛੱਡ ਦੇ, ਤੈਨੂੰ ਕੰਮ ਹੋਰ ਮਿਲ ਜਾਣਾ ਆ, ਮੈਨੂੰ ਕੰਮ ਦੇ ਉੱਪਰ ਲੱਗਾ ਰਹਿਣ ਦੇ, ਜੇ ਮੇਰਾ ਟਾਈਮ ਜ਼ਿਆਦਾ ਲੱਗੂਗਾ ਤਾਂ ਮੈਂ ਇੱਥੇ ਬੈਲਜੀਅਮ ਦੇ ਵਿੱਚ ਆਪਣੇ ਪੇਪਰ ਬਣਾ ਲੂੰਗਾ, ਮੈਂ ਬੈਲਜੀਅਮ ਦੇ ਵਿੱਚ ਪੱਕਾ ਹੋ ਜਾਊਂਗਾ। ਤੇ ਉਹ ਹਮੇਸ਼ਾ ਹੀ ਜਸਵੀਰ ਦੇ ਨਾਲ ਇਸ ਗੱਲ ਦੀ ਰੱਟ ਲਗਾਉਂਦਾ ਹੁੰਦਾ ਸੀਗਾ ਕਿ ਤੂੰ ਕੰਮ ਛੱਡ ਦੇ। ਜਸਵੀਰ ਸਿੰਘ ਕਹਿੰਦਾ ਸੀ ਕਿ ਮੈਂ ਕੰਮ ਕਿਉਂ ਛੱਡਾਂ, ਕੰਮ ਮੇਰਾ ਬਹੁਤ ਵਧੀਆ ਆ, ਮਾਲਕ ਮੇਰੇ ਕੰਮ ਤੋਂ ਖੁਸ਼ ਹੈ, ਜੇਕਰ ਤੈਨੂੰ ਕਿਸੇ ਪਾਸੇ ਹੋਰ ਕੰਮ ਲੱਭਦਾ ਆ ਤਾਂ ਤੂੰ ਕਿਸੇ ਪਾਸੇ ਹੋਰ ਕੰਮ ਦੇ ਉੱਪਰ ਚੱਲ ਜਾ, ਪਰ ਮੈਂ ਕੰਮ ਨਹੀਂ ਛੱਡਾਂਗਾ। ਬੰਗਾਲੀ ਨੇ ਜਸਵੀਰ ਸਿੰਘ ਦੇ ਘਰ ਦੀ ਨਕਲੀ ਇੱਕ ਚਾਬੀ ਬਣਾਈ। ਜਦੋਂ ਵੀ ਕਿਸੇ ਵੀ ਆਪਾਂ ਕੰਮ ਦੇ ਉੱਪਰ ਜਾਂਦੇ ਹਾਂ ਤੇ ਅਕਸਰ ਆਪਾਂ ਆਪਦੇ ਜਿਹੜੇ ਕੱਪੜੇ ਹੁੰਦੇ ਆ ਉਹ ਉਤਾਰ ਕੇ ਰੱਖ ਦਿੰਦੇ ਹਾਂ ਤੇ ਕੰਮ ਵਾਲੇ ਕੱਪੜੇ ਪਾ ਲੈਂਦੇ ਹਾਂ। ਉਹਨਾਂ ਕੱਪੜਿਆਂ ਦੇ ਵਿੱਚੋਂ ਚਾਬੀ ਬੰਗਾਲੀ ਨੇ ਚੋਰੀ ਕੱਢੀ ਤੇ ਉਸ ਚਾਬੀ ਦੀ ਕਾਪੀ ਬਣਾ ਲਈ। ਜਸਵੀਰ ਸਿੰਘ ਜਦੋਂ ਕੰਮ ਤੇ ਸੀਗਾ, ਅਕਸਰ ਬੰਗਾਲੀ ਜਸਵੀਰ ਸਿੰਘ ਦੇ ਨਾਲ ਗੱਡੀ ਦੇ ਵਿੱਚ ਜਾਂਦਾ ਹੁੰਦਾ ਸੀਗਾ। ਬੰਗਾਲੀ ਨੂੰ ਜਸਵੀਰ ਸਿੰਘ ਰਸਤੇ ਦੇ ਵਿੱਚ ਉਤਾਰਦਾ ਹੁੰਦਾ ਸੀਗਾ, ਪਰ ਇਸ ਦੇ ਘਰ ਦੇ ਕੋਲ ਦੀ ਨਿਕਲ ਕੇ ਜਾਂਦੇ ਸੀਗੇ ਤੇ ਬੰਗਾਲੀ ਨੂੰ ਪਤਾ ਸੀਗਾ ਜਸਵੀਰ ਸਿੰਘ ਦੇ ਘਰ ਦਾ। ਬੰਗਾਲੀ ਸ਼ੁੱਕਰਵਾਰ ਨੂੰ ਜਸਵੀਰ ਸਿੰਘ ਦੇ ਘਰ ਦੇ ਵਿੱਚ ਐਂਟਰ ਹੋਇਆ। ਸਭ ਤੋਂ ਪਹਿਲਾਂ ਉਸਨੇ ਵੱਡੇ ਬੱਚੇ ਦਾ ਗਲਾ ਕੱਟਿਆ, ਫਿਰ ਉਸ ਕੋਲ ਵਿਚਕਾਰ ਵਾਲੇ ਦਾ ਗਲਾ ਕੱਟਿਆ ਤੇ ਜਦੋਂ ਮਾਂ ਨੇ ਚੀਕ ਸੁਣੀ ਤੇ ਮਾਂ ਜਿਹੜੀ ਸੀਗੀ ਉਹ ਪਹਿਲੀ ਮੰਜ਼ਿਲ ਤੇ ਸੀਗੀ, ਤਾਂ ਜਦੋਂ ਉਹ ਫੋਨ ਦੇ ਉੱਪਰ ਲੱਗੀ ਹੋਈ ਸੀ ਕਿਸੇ ਨਾਲ, ਤੇ ਉਹ ਜਦੋਂ ਅਚਾਨਕ ਥੱਲੇ ਆਈ, ਉਸਨੇ ਦੇਖਿਆ ਕਿ ਉਸਦੇ ਬੱਚਿਆਂ ਦੇ ਗਲੇ ਕੱਟਤੇ ਨੇ। ਜਦੋਂ ਉਸਨੇ ਰੌਲਾ ਪਾਇਆ ਤਾਂ ਬੰਗਾਲੀ ਨੇ ਮਾਂ ਦਾ ਵੀ ਗਲਾ ਕੱਟ ਦਿੱਤਾ। ਸਭ ਤੋਂ ਛੋਟਾ ਬੱਚਾ ਜਿਸ ਦੀ ਉਮਰ 3 ਸਾਲ ਸੀ, ਉਹ ਸੁੱਤਾ ਪਿਆ ਸੀ, ਉਹ ਵੀ ਉੱਠ ਖੜਿਆ ਤਾਂ ਉਸ ਦਾ ਵੀ ਉਸਨੇ ਗਲਾ ਕੱਟ ਦਿੱਤਾ। ਉਸ ਤੋਂ ਬਾਅਦ ਬੰਗਾਲੀ ਆਪਣੇ ਘਰੇ ਆਇਆ, ਆ ਕੇ ਉਸਨੇ ਰੈਸਟ ਕੀਤੀ। ਉਸ ਤੋਂ ਬਾਅਦ ਉਸਨੇ ਟ੍ਰੇਨ ਫੜੀ ਤੇ ਉਹ ਟ੍ਰੇਨ ਫੜ ਕੇ ਪੈਰਿਸ ਆ ਗਿਆ। ਉਸ ਤੋਂ ਬਾਅਦ ਜਸਵੀਰ ਸਿੰਘ ਨੇ ਘਰ ਦੇ ਵਿੱਚ ਆਪਣੇ ਫੋਨ ਕੀਤਾ। ਅਕਸਰ ਉਹ ਫੋਨ ਕਰਦਾ ਹੁੰਦਾ ਸੀਗਾ ਜਦੋਂ ਕੰਮ ਤੇ ਜਾਂਦਾ ਸੀ, ਤੇ ਘਰ ਦੇ ਵਿੱਚੋਂ ਕਿਸੇ ਨੇ ਫੋਨ ਨਹੀਂ ਚੱਕਿਆ।
ਜਸਵੀਰ ਸਿੰਘ ਨੂੰ ਟੈਨਸ਼ਨ ਹੋਣ ਲੱਗੀ ਕਿ ਪਰਿਵਾਰ ਨੂੰ 4-5 ਵਾਰੀ ਕਾਲ ਲਗਾਈ ਹੈ, ਘਰਵਾਲੀ ਨੇ ਕਾਲ ਨਹੀਂ ਚੱਕੀ। ਤਾਂ 8:35 ਤੇ ਸ਼ੁੱਕਰਵਾਰ ਰਾਤ ਨੂੰ ਜਸਵੀਰ ਸਿੰਘ ਜਦੋਂ ਘਰੇ ਆਇਆ, ਉਸਨੇ ਦੇਖਿਆ ਕਿ ਘਰ ਦੇ ਵਿੱਚ ਖੂਨ ਹੀ ਖੂਨ ਹੋਇਆ ਪਿਆ ਸੀਗਾ। ਉਸਨੇ ਉਸੇ ਵਕਤ ਪੁਲਿਸ ਨੂੰ ਕਾਲ ਕੀਤੀ। ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚੀ। ਪੁਲਿਸ ਵਾਲਿਆਂ ਨੇ ਸ਼ੱਕ ਦੇ ਆਧਾਰ ਦੇ ਉੱਪਰ ਜਸਵੀਰ ਸਿੰਘ ਨੂੰ ਉਸੇ ਵਕਤ ਗ੍ਰਿਫਤਾਰ ਕਰ ਲਿਆ ਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ। ਪੁਲਿਸ ਨੂੰ ਸ਼ੱਕ ਸੀਗਾ ਕਿ ਜਸਵੀਰ ਸਿੰਘ ਕਿਵੇਂ ਜਿਉਂਦਾ ਰਹਿ ਗਿਆ, ਵੀ ਪੂਰਾ ਪਰਿਵਾਰ ਜਿਹੜਾ ਆ ਉਹ ਖਤਮ ਹੋ ਗਿਆ, ਵੀ ਕਿਤੇ ਇਸ ਦੇ ਪਿੱਛੇ ਜਸਵੀਰ ਸਿੰਘ ਦਾ ਤਾਂ ਨਹੀਂ ਹੱਥ ਹੈਗਾ ਕਿ ਆਪਣੇ ਪਰਿਵਾਰ ਨੂੰ ਇਸ ਨੇ ਖਤਮ ਕਰਵਾ ਦਿੱਤਾ। ਪੁਲਿਸ ਵਾਲਿਆਂ ਦੇ ਸ਼ੱਕ ਦੀ ਸੂਈ ਜਸਵੀਰ ਸਿੰਘ ਦੇ ਉੱਪਰ ਹੋਰ ਗਹਿਰੀ ਹੋ ਗਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਜਸਵੀਰ ਸਿੰਘ ਨੇ ਕੁਝ ਮਹੀਨੇ ਪਹਿਲਾਂ ਹੀ ਆਪਣੇ ਪੂਰੇ ਪਰਿਵਾਰ ਦੀ ਇੰਸ਼ੋਰੈਂਸ ਕਰਵਾਈ ਸੀ, ਯਾਨੀ ਕਿ ਬੀਮਾ ਕਰਵਾਇਆ ਸੀ। ਉਹ ਤਾਂ ਜਿਹੜਾ ਕਿ ਇੱਕ ਕੈਮਰਾ ਲੱਗਿਆ ਹੋਇਆ ਸੀ ਗਲੀ ਦੇ ਵਿੱਚ ਤੇ ਉੱਥੋਂ ਬੰਗਾਲੀ ਉਸ ਕੈਮਰੇ ਦੇ ਵਿੱਚ ਆ ਗਿਆ, ਜਿੱਥੋਂ ਪੁਲਿਸ ਵਾਲਿਆਂ ਨੂੰ ਸ਼ੋਰ ਹੋ ਗਿਆ ਕਿ ਬੰਗਾਲੀ ਜਸਵੀਰ ਸਿੰਘ ਦੇ ਘਰ ਦੇ ਵਿੱਚ ਐਂਟਰ ਹੋਇਆ, ਤਾਂ ਉਸੇ ਨੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ। ਨਹੀਂ ਤਾਂ ਜਸਵੀਰ ਸਿੰਘ ਦੇ ਬਚਣ ਦੇ ਚਾਂਸ ਬਹੁਤ ਘੱਟ ਸੀਗੇ ਜੇ ਕੈਮਰੇ ਦੇ ਵਿੱਚ ਬੰਗਾਲੀ ਨਾ ਆਉਂਦਾ। ਤੇ ਬੰਗਾਲੀ ਉਹ ਕੈਮਰੇ ਦੇ ਵਿੱਚ ਆਇਆ ਤੇ ਪੁਲਿਸ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਅਸਲੀ ਜਿਹੜਾ ਅਪਰਾਧੀ ਆ ਉਹ ਬੰਗਾਲੀ ਆ, ਕਿਉਂਕਿ ਉਹ ਉਸ ਦਿਨ ਕੰਮ ਤੋਂ ਛੁੱਟੀ ਲਈ ਸੀ ਉਸਨੇ, ਤਾਂ ਉਹ ਉਸ ਤੋਂ ਬਾਅਦ ਕੰਮ ਦੇ ਉੱਪਰ ਆਇਆ ਹੀ ਨਹੀਂਗਾ। ਜਦੋਂ ਪੁਲਿਸ ਵਾਲਿਆਂ ਨੇ ਸਾਰੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਕਿ ਉਹ ਪੈਰਿਸ ਭੱਜ ਗਿਆ ਆ। ਹੁਣ ਆਹ ਬੰਗਾਲੀ ਦੀ ਫੋਟੋ ਮੈਂ ਸਕਰੀਨ ਦੇ ਉੱਪਰ ਸ਼ੇਅਰ ਕਰਨ ਲੱਗਿਆ ਆ। ਉਸ ਦਾ ਨਾਮ, ਉਸ ਦੀ ਇੱਕ ਹਿਸਾਬ ਦੀ ਆਇਡੈਂਟੀਟੀ, ਵਾਂਟਡ ਆ ਇਹ ਆਪਣੇ ਬੈਲਜੀਅਮ ਦੇ ਵਿੱਚ। ਜੇਕਰ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ, ਪਹਿਲੀ ਗੱਲ ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਆ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਕਿ ਪਰਿਵਾਰ ਨੂੰ ਇਨਸਾਫ ਮਿਲੇ, ਉਸ ਪਿਓ ਨੂੰ ਉਸ ਦੇ ਬੱਚਿਆਂ ਦਾ ਇਨਸਾਫ ਮਿਲੇ, ਉਸ ਨੂੰ ਉਸ ਦੀ ਘਰਵਾਲੀ ਦਾ ਇਨਸਾਫ ਮਿਲੇ। ਪੰਜਾਬੀ ਹੋਣ ਦੇ ਨਾਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਬੰਗਾਲੀ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਕੋਈ ਤੁਹਾਨੂੰ ਦਿਸੇ ਜਾਂ ਤੁਹਾਡੇ ਨਾਲ ਕੰਮ ਕਰਦਾ ਹੋਵੇ, ਜਾਂ ਤੁਸੀਂ ਮੈਨੂੰ ਇਸ ਬਾਰੇ ਇਨਫੋਰਮੇਸ਼ਨ ਦੇ ਸਕਦੇ ਹੋ ਕਿ ਬੰਗਾਲੀ ਕਿਹੜੇ ਮੁਲਕ ਦੇ ਵਿੱਚ, ਕਿਹੜੀ ਜਗ੍ਹਾ ਤੇ, ਕਿਹੜੇ ਐਡਰੈਸ ਤੇ ਇਹ ਕੰਮ ਕਰ ਰਿਹਾ ਆ, ਕਿਉਂਕਿ ਇਹ ਅੱਜ ਵੀ ਬੈਲਜੀਅਮ ਦੀ ਪੁਲਿਸ ਨੂੰ ਲੋੜੀਂਦਾ ਆ ਤੇ ਮੈਂ ਆਪੇ ਬੈਲਜੀਅਮ ਦੀ ਪੁਲਿਸ ਨੂੰ ਈਮੇਲ ਕਰਕੇ ਜਿਹੜਾ ਕਿ ਸਾਰੀ ਜਾਣਕਾਰੀ ਦੇ ਦੂੰਗਾ। ਇਹ ਮੈਨੂੰ ਖਬਰ ਜਿਹੜੀ ਆ ਹਿੰਦੁਸਤਾਨ ਟਾਈਮਸ ਦੀ ਇੱਕ ਵੀਰ ਨੇ ਭੇਜੀ ਸੀ। ਇਹ ਖਬਰ ਮੈਨੂੰ ਉਦੋਂ ਭੇਜੀ ਵੀਰ ਨੇ ਜਦੋਂ ਮੈਂ ਬੈਲਜੀਅਮ ਦੀ ਇੱਕ ਸਟੋਰੀ ਹੋਰ ਸ਼ੇਅਰ ਕੀਤੀ ਸੀ। ਉਦੋਂ ਕਮੈਂਟਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਇੱਕ ਬੰਗਾਲੀ ਨੇ ਪੂਰੇ ਪੰਜਾਬੀ ਪਰਿਵਾਰ ਦਾ ਕਤਲ ਕਰਤਾ ਸੀਗਾ, ਵੀ ਉਹ ਸਟੋਰੀ ਵੀ ਸਾਹਮਣੇ ਲੈ ਕੇ ਆਓ। ਪੰਜਾਬੀਓ, ਹਿੰਮਤ ਮਾਰੋ, ਇਸ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਵਾਇਰਲ ਹੋਵੇ ਤੇ ਇਸ ਬੰਗਾਲੀ ਦਾ ਪਤਾ ਲੱਗੇ ਕਿ ਇਹ ਹਰਾਮ ਦੀ ਸੱਟ, ਕੁੱਤੇ ਦਾ ਪੁੱਤਰ, ਇਹ ਕਿਹੜੇ ਮੁਲਕ ਦੇ ਵਿੱਚ ਲੁਕਿਆ ਹੋਇਆ ਆ। ਤੇ ਆਓ ਲੱਭੀਏ, ਕੋਈ ਵੱਡੀ ਗੱਲ ਨਹੀਂ ਹੈਗੀ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਹੋਰ ਵੀਡੀਓ ਦੇਖਣ ਵਾਸਤੇ ਘੰਟੀ ਤੇ ਕਲਿੱਕ ਕਰਕੇ ਆਲ ਤੇ ਕਰ ਲਓ ਕਲਿੱਕ ਤੇ ਨਾਲੇ ਜਾਂਦੇ ਜਾਂਦੇ ਕਰ ਦਿਓ ਵੀਡੀਓ ਨੂੰ ਲਾਈਕ। ਬਹੁਤ ਬਹੁਤ thank you ਤੁਹਾਡਾ।